ਚੰਗੇ ਲੇਵੇ ਵਾਲੀ ਮਿੱਤਰੋ, ਚੰਗੇ ਕੱਦ ਕਾਠ ਵਾਲੀ ਆਪਾਂ ਪਹਿਲੇ ਸੂਏ ਸੂਣ ਵਾਲੀ ਇੱਕ ਵਹਿੜ ਤੁਹਾਨੂੰ ਦਿਖਾ ਰਹੇ ਆ। ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ, ਫੁੱਲ ਕੱਦ ਕਾਠ ਹੈ, ਫੁੱਲ ਵੇਲ ਹੈ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ, ਕੀ ਬਾਈ ਨੇ ਰੇਟ ਕੀਤਾ, ਪੂਰੀ ਜਾਣਕਾਰੀ ਆਪਾਂ ਬਾਈ ਰਾਜਪਾਲ ਤੋਂ ਲਵਾਂਗੇ। ਖੜ੍ਹੇ ਆ ਜੀ ਪਿੰਡ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦਾ ਜਿਹੜਾ ਘਰ ਹੈ ਗੰਗਾ ਤੋਂ ਵੱਡੇ ਰੋਡ ਨੂੰ ਮਿੱਤਰੋ ਇੱਕ ਰਸਤਾ ਜਾਂਦਾ, ਸੜਕ ਜਾਂਦੀ ਆ ਨਵੀਂ ਬਣੀ ਆ, ਉਹ ਸੜਕ ਤੇ ਬਾਈ ਦਾ ਘਰ ਹੈ, ਪਾਈਪ ਵਾਲੀ ਫੈਕਟਰੀ ਕੋਲੇ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਹੋਰ ਬਾਈ ਰਾਜਪਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ, ਵਧੀਆ, ਤੁਸੀਂ ਦੱਸੋ?
ਮਤਲਬ ਦੂਜੀ ਤੀਜੀ ਵੀਡੀਓ ਆ, ਹਨਾ?
ਹਾਂਜੀ ਹਾਂਜੀ ਬਾਈ।
ਠੀਕ ਹੈ ਰਿਸਪੌਂਸ?
ਬਹੁਤ ਵਧੀਆ ਬਾਈ।
ਤੇ ਸੂਆ ਪਹਿਲਾ ਸੂੰਦੀ ਆ, ਹਨਾ?
ਸੂਆ ਪਹਿਲਾ, ਹਾਂਜੀ ਬਾਈ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ ਵਿੱਚ 10 ਤਰੀਕ ਨੂੰ ਦਿਨ ਪੂਰੇ।
10 ਨੂੰ ਮੰਨ ਲਾ ਵੀ ਹਜੇ ਲੈ ਜੂ 5-6 ਦਿਨ।
ਹਾਂਜੀ ਬਾਈ। ਮੰਨ ਕੇ ਚਲੋ ਅੱਜ 4 ਹੈ।
ਹਾਂ, 5-6 ਦਿਨ, ਹਨਾ?
ਹਾਂਜੀ ਬਾਈ, ਲੈ ਜੂਗਾ ਹੁਣ।
ਤੇ ਕਿਹੜਾ ਸੀਮਨ ਲੱਗਿਆ ਗਾਹਾਂ?
ਇਹਦੇ ਹਾਂ ਬੋਨ ਫਾਇਰ ਲੱਗਦਾ।
ਬੋਨ ਫੇਰ, ਠੀਕ ਹੈ, ਓਕੇ ਓਕੇ।
ਹਾਂਜੀ ਬਾਈ, ਸਟਰਾ ਹੈਗਾ ਮੇਰੇ ਕੋਲ। ਹਾਂਜੀ ਹਾਂਜੀ।
ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ ਮਿੱਤਰੋ। ਚੰਗਾ ਸੀਮਨ ਲੱਗਿਆ ਵਾ, ਫਾਰਮ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਫੁੱਲ ਕੱਦ ਕਾਠ ਆ, ਫੁੱਲ ਵੇਲ ਆ, ਚੰਗੀਆਂ ਵਹਿੜਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਕਿਉਂਕਿ ਜਿਹੜੀ ਚੀਜ਼ ਜਿਵੇਂ ਹੁੰਦੀ ਆ ਮੁੱਲ, ਉਹ ਵੀ ਆਪਾਂ ਮਿੱਤਰੋ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਉਹੀ ਚੀਜ਼ ਦਿਖਾਈਏ। ਵੱਡੇ ਕੱਦ ਕਾਠ ਵਾਲੀ ਵੱਡੀ ਦਿਖਾਉਣੇ ਆ ਜੀ, ਛੋਟਾ ਹੁੰਦਾ ਛੋਟਾ ਵੀ ਆਪਾਂ ਪਸ਼ੂ ਦਿਖਾਉਣੇ ਆ, ਕਿਉਂਕਿ ਕਿਸੇ ਭਰਾ ਦੀ ਆਪਾਂ ਮਿੱਤਰੋ ਭਕਾਈ ਨਹੀਂ ਕਰਾਉਣੀ। ਜਿਹੜਾ ਭਰਾ ਚੱਲ ਕੇ ਆ ਗਿਆ ਮਿੱਤਰੋ ਮੁੜਦਾ ਨਹੀਂ ਆਪਣੇ ਪਸ਼ੂ ਤੇ, 100 ਚੋਂ 100% ਆਪਾਂ ਗੱਲ ਇਹ ਕਹਿੰਦੇ ਆ।
ਬੰਦ।
19 21 ਕਈ ਵਾਰ ਮਿੱਤਰੋ ਹੋ ਜਾਂਦੀ ਹੈ, ਕਈ ਵਾਰ ਬੰਦੇ ਦੇ ਵੀਡੀਓ 'ਚ ਦੇਖਣ 'ਚ ਸਮਝ 'ਚ ਕੋਈ ਮਾੜਾ ਮੋਟਾ ਫਰਕ ਰਹਿ ਜੇ ਤਾਂ ਵੱਖ ਗੱਲ ਹੈ, ਪਰ ਕੋਸ਼ਿਸ਼ ਆਪਣੀ ਬਹੁਤ ਚੰਗੀ ਆਪਾਂ ਕਰ ਰਹੇ ਹਾਂ। ਤੇ ਪਹਿਲਾ ਸੂਆ ਸੂੰਦੀ ਆ, 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ 4 ਤਰੀਕ ਹੈ। ਤੇ ਇਹਦਾ ਰੇਟ ਫਿਰ ਕੀ ਕਰਤਾ ਜੀ?
1,15,000 ਰੁਪਏ।
1.15, ਮਾਣ ਤਾਣ ਹੋ ਜੂ।
ਹਾਂਜੀ, ਮਾਣ ਤਾਣ ਹੋ ਜੂਗਾ।
ਤੇ ਮਤਲਬ ਘਰ ਦੀ ਆ, ਹਨਾ?
ਹਾਂ ਹਾਂ ਬਈ ਹਾਂ।
ਓਕੇ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਨਰਮ ਬਹੁਤ ਆ ਬੈੜ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਲਓ, ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ ਬਈ।
ਠੰਡੀ ਸੀਲ ਬਹੁਤ ਆ, ਹਨਾ? ਜਿਵੇਂ ਪਹਿਲਾਂ ਨਾ, ਹਨਾ? ਠੀਕ ਹੈ। ਫੋਨ ਨੰਬਰ ਬੋਲ ਦਿਓ ਜੀ ਆਪਣਾ।
98765 25944, 25944।
98765 25944, 98765 25944 ਬਾਈ ਦਾ ਫੋਨ ਨੰਬਰ ਹੈ।
ਹਾਂਜੀ।
ਪਿੰਡ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਫੇਰ ਕਹਿਣਾ ਵੀ ਥਣਾਂ ਦੀ ਪੂਰੀ ਸਾਫ਼, ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ, 5-4 ਦਿਨਾਂ ਦੀ ਮਿੱਤਰੋ ਕੱਚੀ ਆ। ਸੋ ਜਿਹੜੇ ਵੀ ਹਲਾਏ ਤੋਂ ਵੀ ਨਹੀਂ ਹਿਲਦੀ, ਹਨਾ?
ਜਮੇ ਨਹੀਂ ਹਿਲਦੀ, ਲਾਏ ਤੋਂ ਵੀ ਨਹੀਂ ਹਿਲਦੀ, ਜਮੇ ਨਹੀਂ ਪਈ, ਜਿਵੇਂ ਮਰਜ਼ੀ ਲੈ, ਜਵਾਕ ਬੈਠੀ ਜਾਣ।
ਹਾਂ, ਤੇ ਕੋਈ ਡਰਦੀ ਨਹੀਂ, ਕੋਈ ਭੱਜਦੀ ਨਹੀਂ ਮਿੱਤਰੋ, ਵੱਡੀਆਂ ਵਹਿੜਾਂ ਦੇ ਵਿੱਚੋਂ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।